ਕੀ ਕੀ ਗੱਲਬਾਤ ਹੋਈ ਹੈ ਦੱਸੋ ਸਿਰ ਤੋਂ ਗੱਲਬਾਤ ਹੈ ਇੱਥੇ ਠੀਗਾ ਪੜਾਦਾ ਉਥੇ ਟੂਲੀ ਤੇ ਠੀਕ ਹੈ ਮੈਂ ਆਪੀ ਸੀ ਮੈਂ ਆ ਰਹੇ تھے ਤੋ ਉਥੇ ਆਇਆ ਕਹਾ ਬਨੂ ਖਿਲਾਏ ਮੈਂ ਖਿਲਾਣ ਲੱਗੇ ਮੈਂ ਪੈਸੇ ਦੇ ਦੂੰ ਕਹਾ ਪੈਸੇ ਤਾਂ 20 ਰੁਪਏ ਮੈਂ 20 ਦੇ ਦੇਆ ਠੀਕ ਹੈ ਫਿਰ ਕਹਾ ਕਿ ਦਾ ਹੈ ਸੁੱਕ ਖਿਲਾਮਾ ਇਹਨੂੰ ਪਾ ਕੇ ਦੇ ਦਿਆ ਤੇ ਬੂਏ ਲਾ ਕੇ ਬੈਠ ਗਿਆ ਮਾਤਾ ਕੇ ਮਾਤਾ ਇਹਨੂੰ ਉਠਾਤੀ ਰਹੀ ਇਹ ਉਠਾ ਨਹੀਂ ਫਿਰ ਮਾਤਾ ਤਾਂ ਆਪਣੀ ਦੁਕਾਨ ਬੰਦ ਕਰਕੇ ਚਲ ਗਏ ਫਿਰ ਇਥੇ ਆਇਆ ਮੇਰੇ ਕੋਲ ਕਹਤਾ ਤੁਮੇ ਚਿੱਤਰਖਾਨੇ ਮੈਂ ਪਾਜੀ ਮੈਂ ਕੀ ਕਰਾਂ ਮੈਂ ਆਪਣਾ ਕੰਮ ਕਰ ਰਹਾ ਕਹਤਾ ਤੇਰੇ ਛੋਲੇ ਰੋੜ ਰਹੇ ਮੈਂ ਡੀਡੀ ਪੰਟੇ ਹੱਥ ਮਾਰ ਦਿਆ ਮੈਂ ਫੜ ਲਈ ਇੱਕ ਵਾਰ ਦੁਬਾਰਾ ਡਰਾਮੇ ਚੁੱਕੀ ਛੋਟ ਦੀ ਇਨੀ ਕਾਲੂ ਕੈਕੇ ਪੇਰੇ ਹੱਥ ਉਠਾਣੇ ਲਗਾ ਮੈਂ ਹੱਥ ਤੇ ਜਾਣ ਨੂੰ ਮੈਂ ਚੱਲਿਆ ਯਾਰ ਤੇਰੇ ਹੋਰ ਵੀ ਬੰਦੇ ਇਕੱਠੇ ਹੋ ਗਏ ਫਿਰ ਉਹਨੂੰ ਬਚਾ ਲਿਆ ਮਨੇ ਹੁਣ ਮੰਡੀ ਨੇ ਉਹਨੂੰ ਘੁੱਟਿਆ ਹਾਂ ਹੱਥ ਫੇੜਾ ਮੇਰੇ ਉਹ ਇਹ ਸੱਟ ਪੇਟ ਮਾਰੀ ਠੀਕ ਹੈ ਠੀਕ ਹੈ ਕਿੰਨਾ ਨੁਕਸਾਨ ਹੋਇਆ ਜ਼ਰਾ ਨੁਕਸਾਨ ਐਦਾ 22500 ਦਾ ਹੋਇਆ 2000 ਨਾਰਮਲ ਹੈ ਕਿਥੋਂ ਬਾਹਰ ਦਿਓ ਤੁਸੀਂ ਯੂਪੀ ਕਹਿੰਗੇ ਯ ਕਿਸ ਤਰ੍ਹਾਂ ਲੋਕੀ ਤੁਹਾਨੂੰ ਤੰਗ ਪਰੇਸ਼ਾਨ ਹੋਰ ਵੀ ਕਰਦੇ ਇੱਥੇ ਜਾਂ ਨਹੀਂ ਦਹੀਂ ਆ ਬਾਕੀ ਕੋਈ ਨਹੀਂ ਇਹ ਹੀ ਇਥਰਾਪੀ ਇਹ ਕਿ ਅੱਜ ਮਿਲ ਗਿਆ ਬਾਕੀ ਕੋਈ ਨਹੀਂ ਨਹੀਂ ਠੀਕ ਕਿੰਨਾ ਕਿ ਨਿਸ਼ਾਨ ਮੰਨਦੇ ਹੋ ਨੁਕਸਾਨ ਉਦਾਂ ਤਾਂ 100 100 2000 ਦਾ 2500 500 ਆਪਣੀ ਦੇ ਬਚਤੀ ਹੋ ਜਾਂਦੀ ਨਾ 2000 2500 ਦਾ ਨੁਕਸਾਨ ਆ ਠੀਕ ਹੈ ਜੀ ਬੰਦ